ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਫਿਲਮ ਰਾਵੀ ਦੇ ਕੰਡੇ ਦੇ ਟ੍ਰੇਲਰ ਲਾਂਚ ਤੇ ਪਹੁੰਚੇ ਹਾਂ ਤੇ ਅ, ਤਮਾਮ ਫਿਲਮਾਂ ਬਣਾ ਚੁੱਕੇ ਨੇ ਪੰਜਾਬੀ ਇੰਡਸਟਰੀ ਦੇ ਡਾਇਰੈਕਟਰ Harry Bhatti ਜੀ ਮੇਰੇ ਨਾਲ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ।
Thank you, thank you so much. ਕਿਵੇਂ ਹੋ ਤੁਸੀਂ? ਠੀਕ ਹੋ?
ਮੈਂ ਉਹਦੇ ਤੁਸੀਂ ਵਧੀਆ ਵਧੀਆ।
ਤੁਹਾਡੀ ਆਡੀਅੰਸ ਠੀਕ ਆ? ਗੁੱਡ। ਬਹੁਤ ਚਿਰ ਬਾਅਦ ਮਿਲ ਰਹੇ ਆਪਾਂ।
ਇਹ ਵੈਸੇ ਹੱਥ ਤਾਂ ਕਿਸੇ ਨੂੰ ਆਉਂਦੇ ਨਹੀਂ, ਪਰ ਬਹੁਤ ਟਾਈਮ ਬਾਅਦ ਹੱਥ ਆਈ ਗਏ ਤੁਸੀਂ ਮੇਰੇ।
ਨਹੀਂ, ਮੈਂ ਉਰੀ ਅਵੇਲੇਬਲ ਹੀ ਹੁੰਦਾ। ਅਸੀਂ ਬਾਹਰ ਉਦੋਂ ਨਿਕਲਦੇ, ਸਾਡੀ ਫਿਲਮ ਫਿਲਮ ਹੁੰਦੀ, ਨਹੀਂ ਅਸੀਂ ਘਰੇ ਪਏ ਰਹਿੰਦੇ ਹਾਂ।
ਤੇ ਰਾਵੀ ਦੇ ਕੰਡੇ ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਹੋ। ਜਿੱਦਾਂ ਹੁਣ ਬਹੁਤ ਤਰ੍ਹਾਂ ਦਾ, ਹਰ ਤਰ੍ਹਾਂ ਐਕਸਪੈਰੀਮੈਂਟ ਕੀਤਾ ਜਾ ਰਿਹਾ ਪੰਜਾਬੀ ਇੰਡਸਟਰੀ ਭਾਵੇਂ ਬਾਲੀਵੁੱਡ ਹੈ, ਬਤੌਰ ਡਾਇਰੈਕਟਰ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਯਾਰ ਬਹੁਤ ਚੰਗਾ ਲੱਗ ਰਿਹਾ। ਪੰਜਾਬੀ ਇੰਡਸਟਰੀ ਗਰੋ ਬਹੁਤ ਜ਼ਿਆਦਾ ਕਰ ਗਈ, ਬਹੁਤ ਵੱਡੀ ਹੋ ਗਈ ਤੇ ਬੇਅੰਤ ਫਿਲਮਾਂ ਆ ਰਹੀਆਂ ਨੇ। ਪਰ ਮੈਨੂੰ ਇਹ ਥੋੜਾ ਸ਼ਿਕਵਾ ਰਹਿੰਦਾ ਵੀ ਨਵਾਂ ਸਿਨੇਮਾ ਘੱਟ ਆ ਰਿਹਾ, ਵੀ ਸਿਨੇਮਾ ਨਹੀਂ ਬਣਾ ਰਹੇ ਹੈਗੇ ਥੋੜਾ ਹੈ ਨਾ, ਸਿਨੇਮਾ ਘੱਟ ਬਣ ਰਿਹਾ, ਰੈਗੂਲਰ ਸਿਨੇਮਾ ਬਣ ਰਿਹਾ, ਬਣ ਵੀ ਰਿਹਾ ਪਰ ਬਹੁਤ ਘੱਟ ਬਣ ਰਿਹਾ। ਸੋ ਮੈਨੂੰ ਇਹ ਆ ਵੀ ਇਹ ਰਾਵੀ ਦੇ ਕੰਢੇ ਇੱਕ ਨਵਾਂ ਸਿਨੇਮਾ, ਜਿਵੇਂ ਆਪਣਾ ਰੱਬ ਦਾ ਰੇਡੀਓ ਆਈ ਸੀ ਨਾ, ਇੱਕ ਨਵਾਂ ਜਨਰ ਹੈ, ਨਵਾਂ ਸਿਨੇਮਾ ਲੈ ਕੇ ਆ ਰਿਹਾ। ਕੋਈ ਕਹਾਣੀ ਫਿਲਮ ਹੁੰਦੀ ਆ, ਲੋਕ ਕਹਿੰਦੇ ਫਿਲਮ ਆ ਰਹੀ, ਮੈਂ ਕਹਿ ਰਿਹਾ ਸਿਨੇਮਾ ਨਵਾਂ ਆ ਰਿਹਾ। ਤੁਸੀਂ ਸਿਨੇਮੇ ਜਾ ਕੇ ਦੇਖੋਗੇ, ਤੁਹਾਨੂੰ ਬਹੁਤ ਮਜ਼ਾ ਆਊਗਾ, ਨਵਾਂ ਪੰਜਾਬ ਦੇਖੋਗੇ ਤੁਸੀਂ।
ਪੰਕਜ ਕਪੂਰ ਜੀ ਨੂੰ ਲੈਣ ਦਾ ਕੋਈ ਖਾਸ ਰੀਜ਼ਨ? ਬਾਲੀਵੁੱਡ ਐਕਟਰ ਨੇ, ਇੱਕ ਮ- ਮੰਝੇ ਹੋਏ ਕਲਾਕਾਰ ਨੇ, ਥੀਏਟਰ ਆਰਟਿਸਟ ਵੀ ਰਹਿ ਚੁੱਕੇ ਨੇ।
ਸਕ੍ਰਿਪਟ ਡਿਮਾਂਡ ਕਰਦੀ ਸੀ। ਜਿਹੜੀ ਸਕ੍ਰਿਪਟ ਸੀ ਨਾ, ਉਹਦਾ ਜੇ ਆਪਾਂ ਕਹਾਣੀ ਪੜ੍ਹਦੇ ਹਾਂ ਜਦੋਂ, ਤਾਂ ਸਾਨੂੰ ਕਹਾਣੀ ਪੜ੍ਹਨ ਤੋਂ ਬਾਅਦ ਜਿਹੜਾ ਅਸੀਂ ਡਿਸੀਜਨ ਲਿੱਤਾ ਸੀਗਾ ਵੀ ਇਹਨੂੰ ਕੌਣ ਕਰ ਸਕਦਾ, ਤਾਂ ਕਹਾਣੀ ਨੇ ਡਿਮਾਂਡ ਕੀਤੀ ਸੀ ਵੀ ਪੰਕਜ ਕਪੂਰ ਚਾਹੀਦਾ ਮੈਨੂੰ। ਤਾਂ ਅਸੀਂ ਸਟਾਰ ਜਾਂ ਉਹਦੇ ਕਰਕੇ ਨਹੀਂ ਗਏ ਸੀਗੇ, ਉਹਨਾਂ ਦੀ ਕਲਾ ਕਰਕੇ ਗਏ ਸੀਗੇ। ਉਹਨਾਂ ਕੋਲ ਜੋ ਅਦਾ ਆ, ਉਹ ਕਰੈਕਟਰ ਨੂੰ ਜੋ ਨਿਭਾ ਸਕਦੇ ਸੀ, ਉਹਨਾਂ ਨਾਲੋਂ ਵਧੀਆ ਮੈਨੂੰ ਨਹੀਂ ਲੱਗਦਾ ਕੋਈ ਇੰਡੀਆ 'ਚ ਵੀ ਨਿਭਾ ਸਕਦਾ ਸੀਗਾ। ਸੋ ਉਹਨਾਂ ਦੀ ਵੀ ਇਹ ਮੈਨੂੰ ਲੱਗਦਾ ਪੰਜਾਬ ਦੀ ਅੱਜ ਤੱਕ ਦੀ ਇੰਡੀਆ ਦੀ ਬੈਸਟ ਪਰਫਾਰਮੈਂਸਾਂ ਦੇਖਾਂਗੇ ਤੇ ਪੰਜਾਬ 'ਚੋਂ ਇਹ ਇੰਡੀਆ ਦੇ ਲੈਵਲ ਦੀ ਪਰਫਾਰਮੈਂਸ ਹੋਊਗੀ ਉਹਨਾਂ ਦੀ। ਬਹੁਤ ਹੀ ਬਾਕਮਾਲ ਪਰਫਾਰਮੈਂਸ ਹੈ ਇਹਦੀ।
ਤੇ ਤੁਹਾਨੂੰ ਐਕਸਪੈਰੀਮੈਂਟ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ ਬਤੌਰ ਡਾਇਰੈਕਟਰ?
ਮੈਨੂੰ ਇਹ ਫੁੱਲ ਆਫ ਐਕਸਪੈਰੀਮੈਂਟ ਆ। ਮੈਂ ਸਾਰੀ ਜ਼ਿੰਦਗੀ ਐਕਸਪੈਰੀਮੈਂਟ ਹੀ ਕਰਿਆ। ਰੈਗੂਲਰ ਸਿਨੇਮਾ ਮੈਂ ਕਰਦਾ ਨਹੀਂ, ਮੇਰੀ ਹਰੇਕ ਫਿਲਮ ਐਕਸਪੈਰੀਮੈਂਟ ਹੀ ਹੁੰਦੀ ਆ। ਸੋ ਇਹ ਵੀ ਐਕਸਪੈਰੀਮੈਂਟ ਆ, ਪਰ ਇਹ ਬਹੁਤ ਪਿਆਰਾ ਐਕਸਪੈਰੀਮੈਂਟ ਆ। ਜਿਹੜੇ ਮੈਨੂੰ ਮੁਹੱਬਤ, ਜਿਹੜੇ ਐਕਸਪੈਰੀਮੈਂਟ ਤੁਹਾਨੂੰ ਮੁਹੱਬਤ ਨਹੀਂ ਹੋ ਜਾਂਦੀ, ਜਿਵੇਂ ਰੱਬ ਦਾ ਰੇਡੀਓ ਨਾਲ ਮੈਨੂੰ ਮੁਹੱਬਤ ਹੋ ਗਈ, ਸਰਦਾਰ ਮੁਹੰਮਦ ਨਾਲ ਮੈਨੂੰ ਖੁਦ ਨੂੰ ਮੁਹੱਬਤ ਹੋ ਗਈ ਸੀ, ਉਵੇਂ ਹੀ ਇਹ ਰਾਵੀ ਦੇ ਕੰਢੇ ਨਾਲ ਮੈਨੂੰ ਮੁਹੱਬਤ ਹੋ ਗਈ। ਮੈਂ ਤਾਂ ਆਪ ਨਹੀਂ ਬਾਹਰ ਨਿਕਲਿਆ ਜਾ ਰਿਹਾ ਫਿਲਮ ਤੋਂ।
ਤੁਹਾਡੀ ਫਿਲਮ ਦੇ ਪ੍ਰੋਡਿਊਸਰ ਨੇ, ਤੁਸੀਂ ਉਹਨਾਂ ਨੂੰ ਐਜ਼ ਅ ਪ੍ਰੋਡਿਊਸਰ ਵੀ ਉਹਨਾਂ ਨੇ ਫਿਲਮ ਪ੍ਰੋਡਿਊਸ ਕੀਤੀ ਤੇ ਐਜ਼ ਅ ਐਕਟਰ ਵੀ ਉਹਨਾਂ ਤੋਂ ਕੰਮ ਲਿੱਤਾ ਹੈ।
ਹਾਂ, ਸੰਦੀਪ ਨੇ ਹਾਂ, ਸੰਦੀਪ ਐਕਚੁਅਲੀ ਨਾ ਸਾਡੇ ਜਿਹੜੇ ਜਤਿੰਦਰ ਜੀ ਨੇ, ਸੰਦੀਪ ਤੇ ਜਤਿੰਦਰ ਦੋਨੋਂ ਪ੍ਰੋਡਿਊਸਰ ਨੇ।
ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ।
ਜਤਿੰਦਰ ਨੇ ਪ੍ਰੋਡਿਊਸਰ ਦੀ ਜਿਹੜੀ ਭੂਮਿਕਾ ਸੀ ਉਹ ਜ਼ਿਆਦਾ ਨਿਭਾਈ ਆ, ਤਾਂ ਸੰਦੀਪ ਥੋੜਾ ਰਿਲੈਕਸ ਰਹਿੰਦੇ ਸੀਗੇ, ਉਹ ਐਕਟਿੰਗ ਵੱਲ ਧਿਆਨ ਦੇ ਸਕਦੇ ਸੀਗੇ, ਉਹਨਾਂ ਕੋਲ ਸਮਾਂ ਸੀਗਾ। ਜਤਿੰਦਰ ਕਿਉਂਕਿ ਸਾਰੀ ਜ਼ਿੰਮੇਵਾਰੀਆਂ ਚੱਕਦਾ ਸੀਗਾ, ਉਹਨੇ ਬਹੁਤ ਇਮਾਨਦਾਰੀ ਨਾਲ, ਤਨਦੇਹੀ ਨਾਲ ਕੰਮ ਕਰਿਆ, ਬਹੁਤ ਖੂਬਸੂਰਤ ਕੰਮ ਕਰਿਆ।
ਤੇ ਤੁਹਾਡੇ ਲਈ ਕੋਈ ਚੈਲੰਜ?
ਚੈਲੰਜ ਹੀ ਹੁੰਦੇ ਹਰ ਫਿਲਮ ਆਪਣੇ ਆਪ 'ਚ ਪੂਰੇ ਦਾ ਪੂਰਾ ਚੈਲੰਜ, ਥੋੜੀ ਜ਼ਿੰਦਗੀ ਚੈਲੰਜ ਆ, ਹਰ ਰੋਜ਼ ਚੈਲੰਜ ਆ। ਸੋ ਇੰਜੋਏ ਕਰੋ, ਚੈਲੰਜ ਤੋਂ ਟੈਨਸ਼ਨ ਨਹੀਂ ਲੈਣੀ, ਚੈਲੰਜ ਤੋਂ ਭੱਜਣਾ, ਉਹਨੂੰ ਇੰਜੋਏ ਕਰੋ।
ਪੂਰਾ ਟੀਮ ਵਰਕ ਹੈ, ਟੀਮ ਐਫਰਟ ਹੈ, ਕਿਸ ਤਰ੍ਹਾਂ ਦੇਖਦੇ ਹੋ? ਦਸ ਅਕਤੂਬਰ ਨੂੰ ਫਿਲਮ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ।
ਦੇਖ, ਟੀ ਫਿਲਮ ਆ ਜਿਹੜੀ ਉਹ ਹਾਈ ਟੀਮ ਐਫਰਟ ਆ। ਵੈਸੇ ਤਾਂ ਬੰਦਾ ਤਾਂ ਪੈਦਾ ਵੀ ਇਕੱਲਾ ਨਹੀਂ ਹੁੰਦਾ, ਉਹ ਵੀ ਦੋ ਬੰਦੇ ਮਿਲ ਕੇ ਹੀ ਪੈਦਾ ਹੁੰਦਾ। ਸੋ ਟੀਮ ਵਰਕ ਹੀ ਆ ਦੁਨੀਆ 'ਚ। ਇਸ ਤੋਂ ਇਹ ਆ ਤੁਹਾਡੇ ਕੋਲ ਟੀਮ ਖੂਬਸੂਰਤ ਹੋਵੇ। ਮੇਰੇ ਕੋਲ ਪੰਜਾਬ ਦੀ ਬੈਸਟ ਟੀਮ ਸੀਗੀ, ਬੈਸਟ ਰਾਈਟਰ ਸੀਗਾ, ਬੈਸਟ ਡੀਓਪੀ ਸੀਗਾ, ਮੇਰੇ ਪ੍ਰੋਡਿਊਸਰ ਬੈਸਟ ਸੀਗੇ, ਬੈਸਟ ਆਰਟਿਸਟ ਮੇਰੇ ਕੋਲ ਸੀਗਾ, ਮੈਂ ਖੁਦ ਬੈਸਟ ਹਾਂ। ਸੋ ਡਨ।
ਤੁਹਾਡੀ ਫਿਲਮ ਤੋਂ, ਆਖਰੀ ਸਵਾਲ ਹੈ, ਫਿਲਮ ਤੋਂ ਪਹਿਲਾਂ ਇੱਕ ਬਾਲੀਵੁੱਡ ਫਿਲਮ ਵੀ ਰਿਲੀਜ਼ ਹੋ ਰਹੀ ਹੈ ਵਰੁਣ ਧਵਨ ਦੀ, ਸਨੀ ਸੰਸਕਾਰੀ ਕੀ ਤੁਲਸੀ ਕੁਮਾਰੀ। ਇਹ ਤੁਹਾਡੀ ਫਿਲਮ ਦਸ ਨੂੰ ਹੋ ਰਹੀ ਹੈ, ਉਹ ਦੋ ਨੂੰ ਹੋ ਰਹੀ ਹੈ ਦੁਸਹਿਰੇ ਵਾਲੇ ਦਿਨ।
ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਫਿਲਮ ਭਾਰੂ ਪੈ ਸਕਦੀ ਹੈ, ਕਿਉਂਕਿ ਬਾਲੀਵੁੱਡ ਫਿਲਮ ਰਿਲੀਜ਼ ਹੈ, ਧਰਮਾ ਪ੍ਰੋਡਕਸ਼ਨ ਹੈ।
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਪੰਜਾਬੀ ਸਿਨੇਮੇ ਦੀ ਹੁਣ ਆਪ ਦੀ ਆਡੀਅੰਸ ਆ। ਹਿੰਦੀ ਸਿਨੇਮੇ ਦੇ ਵਿੱਚ ਤਾਂ ਬਹੁਤ ਫਿਲਮਾਂ ਆ ਰਹੀਆਂ, ਉਹ ਸਭ ਤੋਂ ਪਹਿਲਾਂ ਪੰਜ ਤੋਂ ਸੱਤ ਫਿਲਮਾਂ ਆ ਰਹੀਆਂ ਮੈਨੂੰ ਲੱਗਦਾ। ਪਰ ਉਹ ਜੇ ਇੱਦਾਂ ਆਪਾਂ ਸੋਚਾਂਗੇ ਫਿਰ ਤਾਂ ਫਿਲਮ ਰਿਲੀਜ਼ ਹੀ ਨਹੀਂ ਕਰ ਸਕਦੇ ਕਿ ਕਿਉਂਕਿ ਕੋਈ ਨਾ ਕੋਈ ਫਿਲਮ ਨਾਲ ਆਉਣੀ ਆ, ਅੱਗੇ ਆਉਣੀ ਆ, ਪਿੱਛੇ ਆਉਣੀ ਆ, ਫਿਲਮਾਂ ਆਉਂਦੀਆਂ ਹੀ ਰਹਿਣੀਆਂ।
ਤੇ ਜਾਂਦੇ ਜਾਂਦੇ ਰਾਵੀ ਦੇ ਕੰਢੇ ਬਾਰੇ ਕੀ ਕਹਿਣਾ ਚਾਹੋਗੇ?
ਰਾਵੀ ਦੇ ਕੰਢੇ ਫਿਲਮ ਮੇਰੀ ਜ਼ਿੰਦਗੀ ਦੀ ਬੈਸਟ ਫਿਲਮ ਆ ਤੇ ਮੇਰੇ ਕਰਕੇ, ਮੇਰੀ ਟੀਮ ਦੀ ਮਿਹਨਤ ਕਰਕੇ, ਮੇਰੇ ਢਾਈ ਸਾਲ ਦੀ ਮਿਹਨਤ ਕਰਕੇ, ਪੰਕਜ ਸਾਹਿਬ ਦੀ ਪਰਫਾਰਮੈਂਸ ਕਰਕੇ, ਜੱਸ ਬਾਈ ਦੀ ਸਕ੍ਰਿਪਟ ਕਰਕੇ, ਸਾਰੇ ਦੇਖਿਓ, ਤੁਹਾਨੂੰ ਪ੍ਰੋਮਿਸ ਕਰਦੇ ਆ ਕੋਈ ਨਿਰਾਸ਼ ਕੋਈ ਵੀ ਨਿਰਾਸ਼ ਨਹੀਂ ਹੋਊ।